ਹਸਪਤਾਲਾਂ ਦੀ ਰਾਜਨੀਤੀ, ਰੋਜ਼ਗਾਰ ਦੀ ਰਾਜਨੀਤੀ, ਪਿਆਰ ਦੀ ਰਾਜਨੀਤੀ, ਖੇਤ ਖੇਤ 'ਚ ਪਾਣੀ ਪਹੁੰਚਾਉਣ ਦੀ ਰਾਜਨੀਤੀ, ਘਰ ਘਰ 'ਚ ਪੀਣ ਵਾਲਾ ਪਾਣੀ ਪਹੁੰਚਾਉਣ ਦੀ ਰਾਜਨੀਤੀ। ਅਸੀਂ ਕੋਈ ਧਰਮ ਦੀ ਜਾਂ ਕੋਈ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਅਸੀਂ ਤਾਂ ਕੁੰਡੇ ਖੜਕਾਉਣ ਵਾਲੀ ਰਾਜਨੀਤੀ ਕਰਦੇ ਹਾਂ। ਸੋ ਤੁਸੀਂ ਵੀ ਇਹਦੇ ਵਿੱਚ ਹਿੱਸਾ ਲਓ। ਆਪਾਂ ਜਦੋਂ ਰਾਜਨੀਤੀ ਲਫ਼ਜ਼ ਆਉਂਦਾ ਹੈ ਆਪਣੇ ਸਾਹਮਣੇ ਤਾਂ ਇਹ ਲੱਗਦਾ ਵੀ ਗੁੰਡਿਆਂ ਦਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਪਰ ਇੱਕ ਗੱਲ ਮੇਰੀ ਸੋਚ ਲਿਓ, ਜੋ ਮੈਂ ਕਹੂੰਗਾ ਉਹਨੂੰ ਸੋਚ ਲਿਓ ਕਿ ਰਾਜਨੀਤੀ ਦੇ ਵਿੱਚ ਆਪਾਂ ਕਹਿੰਦੇ ਮਾੜੇ ਬੰਦੇ ਨੇ। ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਮਾੜੇ ਹੀ ਬੰਦੇ ਰਾਜਨੀਤੀ ਚ ਆਉਂਦੇ ਆ। ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਬੰਦੇ ਰਾਜਨੀਤੀ ਤੋਂ ਕੰਨੀ ਕਤਰਾਉਂਦੇ ਆ ਵੀ ਨਹੀਂ ਅਸੀਂ ਨਹੀਂ ਜਾਣਾ। ਫਿਰ ਮਾੜੇ ਜਿੱਤ ਜਾਂਦੇ ਆ, ਉਹ ਕਹਿੰਦੇ ਆਪਾਂ ਨੂੰ ਕੀ, ਆਪਾਂ ਨੂੰ ਚਾਹੀਦੇ ਹੀ ਨਹੀਂ ਇਹ। ਮਾੜੇ ਜਿੱਤ ਜਾਂਦੇ ਆ, ਉਹ ਗੁੰਡੇ ਜਿੱਤ ਜਾਂਦੇ ਆ, ਫਿਰ ਆਪਣੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ, ਫਿਰ ਉਹ ਕਰਪਸ਼ਨ ਕਰਦੇ ਆ, ਫਿਰ ਆਪਾਂ ਨੂੰ ਉਹ ਬੇਇੱਜ਼ਤ ਕਰਦੇ ਆ, ਫਿਰ ਆਪਾਂ ਕਹਿੰਦੇ ਯਾਰ ਇਹ ਤਾਂ ਯਾਰ ਮਾੜਾ ਨਿਕਲਿਆ, ਕੀ ਕਰੀਏ। ਕਾਰਨ ਇਹ ਹੈ ਕਿ ਆਪਾਂ ਵੋਟਾਂ ਪਾਉਣ ਨਹੀਂ ਜਾਂਦੇ ਜਾਂ ਫਿਰ ਆਪਾਂ ਰਾਜਨੀਤੀ ਦੇ ਵਿੱਚ ਹਿੱਸਾ ਨਹੀਂ ਲੈਂਦੇ। ਮੇਰੀ ਇੱਕ ਗੱਲ ਸ਼ਾਮਨਗਰ ਵਾਲਿਓ, ਇਹ ਗੱਲ ਮੇਰੀ ਨੋਟ ਕਰ ਲਿਓ ਕਿ ਰਾਜਨੀਤੀ ਹਰ ਇੱਕ ਘਰ ਦੇ ਚੁੱਲ੍ਹੇ ਨੂੰ ਪ੍ਰਭਾਵਿਤ ਕਰਦੀ ਹੈ।
ਹੈਂ? ਹਾਂ। ਤੱਕੀ ਨੀ ਕਿਸੇ ਨੇ ਵੀ।
ਤੁਸੀਂ ਇਹ ਨਾ ਸੋਚਿਓ ਕਿ ਜੇ ਤੁਸੀਂ ਰਾਜਨੀਤੀ 'ਚ ਨਹੀਂ ਹੈਗੇ ਤਾਂ ਰਾਜਨੀਤੀ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੀ।
ਮੈਂ ਤਾਂ ਮਸਾਂ ਹੀ ਭਰਿਆ ਉੱਪਰ। ਥੋੜੀ ਜਿਹੀ ਖੁੱਲੀ ਉਹਦੇ ਨਾਲ।
ਹਰ ਘਰ ਦੇ ਚੁੱਲ੍ਹੇ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡਾ ਚੁੱਲ੍ਹਾ, ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਚੁੱਲ੍ਹਾ ਕਿਵੇਂ ਚੱਲਦਾ ਹੈ। ਚੰਗੇ ਰਾਜਨੀਤਿਕ ਲੋਕ ਆ ਜਾਣ, ਚੁੱਲ੍ਹਾ ਸੌਖਾ ਚੱਲਣ ਲੱਗ ਜਾਂਦਾ ਹੈ। ਭ੍ਰਿਸ਼ਟਾਚਾਰੀ ਆ ਜਾਣ, ਉਸੇ ਚੁੱਲ੍ਹੇ ਤੇ ਤਿੰਨ ਦੀ ਜਗ੍ਹਾ ਦੋ ਵਾਰ ਰੋਟੀ ਪੱਕਣ ਲੱਗ ਜਾਂਦੀ ਹੈ। ਫਿਰ ਦੋ ਵਾਰ ਚੋਂ ਵੀ ਇੱਕ ਇੱਕ ਸਬਜ਼ੀ ਘਟਣ ਲੱਗ ਜਾਂਦੀ ਹੈ। ਫਿਰ ਚਾਹ ਵੀ ਤਿੰਨ ਵਾਰ ਦੀ ਬਜਾਏ ਇੱਕ ਵਾਰ ਤੇ ਆ ਜਾਂਦੀ ਹੈ। ਮਤਲਬ ਤੁਹਾਡਾ ਘਰ ਦਾ ਰਾਸ਼ਨ ਕੌਣ ਖਾ ਰਿਹਾ? ਰਾਜਨੀਤੀ, ਮਹਿੰਗਾਈ। ਤੇ ਮਹਿੰਗਾਈ ਕਿਉਂ ਵਧ ਰਹੀ ਹੈ? ਕਿਉਂਕਿ ਜਿਹੜੇ ਤੁਸੀਂ ਚੁਣੇ ਨੇ ਉਹ ਭ੍ਰਿਸ਼ਟਾਚਾਰੀ ਨੇ, ਉਹ ਪੈਸੇ ਖਾ ਰਹੇ ਨੇ, ਉਹ ਹਫਤਾ ਮੰਗ ਰਿਹਾ ਕਦੇ ਕਿਸੇ ਤੋਂ, ਕਦੇ ਕਿਸੇ ਤੋਂ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਹਿੱਸਾ ਲਓ ਰਾਜਨੀਤੀ 'ਚ, ਭਾਵੇਂ ਵੋਟ ਪਾ ਕੇ ਲਓ। ਜਿਹੜਾ ਤੁਹਾਨੂੰ ਲੱਗਦਾ ਵੀ ਇਹ ਚੰਗਾ ਹੈ, ਉਹਨੂੰ ਵੋਟ ਪਾ ਦਿਓ। ਜਿਹੜਾ ਤੁਹਾਨੂੰ ਲੱਗਦਾ ਗੁੰਡਾ ਹੈ, ਤਾਂ ਉਹਦੇ ਵਿਰੁੱਧ ਵੀ ਵੋਟ ਪਾਉਣਾ ਜਿਹੜਾ ਹੈ ਉਹ ਜ਼ਰੂਰੀ ਹੈ। ਜੇ ਤੁਸੀਂ ਕਿਹਾ ਵੀ ਇਹ ਤਾਂ ਗੁੰਡਾ ਯਾਰ, ਆਪਾਂ ਇਹਨੂੰ ਵੋਟ ਨਹੀਂ ਪਾਉਣੀ, ਮੈਂ ਵੋਟ ਹੀ ਨਹੀਂ ਪਾਉਣੀ, ਤਾਂ ਫਿਰ ਤਾਂ ਕੋਈ ਨਾ ਕੋਈ ਤਾਂ ਜਿੱਤੂਗਾ ਫਿਰ। ਸੋ ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ।
ਚੁੱਪ ਰਹਿਣਾ ਵੀ ਤਾਂ ਅੱਧੀ ਹਮਾਇਤ ਹੁੰਦੀ ਹੈ ਨਾ। ਸਾਹਮਣੇ ਆਓ, ਬਿਲਕੁਲ ਸਾਹਮਣੇ ਆਓ। ਔਰ ਉਹ ਕਿਹੜਾ ਤੁਸੀਂ ਸ਼ਰੇਆਮ, ਉਹਦਾ ਗੁਪਤ ਇੱਕ ਜਗ੍ਹਾ ਤੇ ਇੱਕ ਮਸ਼ੀਨ ਰੱਖੀ ਹੋਈ ਹੈ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਜਿਹਨੂੰ ਮਰਜ਼ੀ ਪਾਇਆ ਆਓ। ਜ਼ਰੂਰ ਵੋਟ ਪਾਉਣ ਜਾਇਓ ਲੁਧਿਆਣੇ ਵਾਲਿਓ, ਤੁਹਾਡੇ ਤੋਂ ਉਮੀਦ ਹੈ। ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ, ਤੇ ਜੇ ਦਿਲ ਜਿਹੜਾ ਹੈ, ਦਿਲ ਵਧੀਆ ਫੈਸਲੇ ਲਊਗਾ ਤਾਂ ਸਾਰਾ ਸਰੀਰ ਠੀਕ ਰਹਿੰਦਾ। ਜੇ ਦਿਲ ਦਾ ਇੱਕ ਵੀ ਧੜਕਣ ਇੱਧਰ ਉੱਧਰ ਹੋ ਗਈ ਤਾਂ ਫਿਰ ਆਪਾਂ ਜਿਹੜਾ ਉਹ ਡਾਕਟਰਾਂ ਕੋਲ ਜਾਣਾ ਪੈਂਦਾ। ਤੇ ਸਭ ਤੋਂ ਪਹਿਲਾਂ ਡਾਕਟਰ ਜਿਹੜੇ ਨੇ ਉਹ ਦਿਲ ਤੇ ਹੀ ਲਾਉਂਦੇ ਆ ਉਹ ਮੀਟਰ, ਵੀ ਪਹਿਲਾਂ ਦਿਲ ਦੇਖ ਲਓ ਕਿੰਨਾ ਧੜਕਣ।
ਗਏ ਕਦ ਵੀ ਗਿਆ ਤਾ।
ਸੋ ਲੁਧਿਆਣਾ ਜਿਹੜਾ ਹੈ ਉਹ ਦਿਲ ਹੈ, ਤੇ ਲੁਧਿਆਣਾ ਪੱਛਮੀ ਉਹ ਦਿਲ ਦਾ ਹਿੱਸਾ ਹੈ ਜਿੱਥੋਂ ਧੜਕਣ ਚੱਲਦੀ ਹੈ ਪੰਜਾਬ ਦੀ। ਤਾਂ ਤੁਸੀਂ ਪੜ੍ਹੇ ਲਿਖੇ ਲੋਕ ਬੈਠੇ ਨੇ ਮੇਰੇ ਸਾਹਮਣੇ, ਮੈਂ ਦੇਖ ਰਿਹਾ, ਤੇ ਜ਼ਰੂਰ ਰਾਜਨੀਤੀ ਦੇ ਵਿੱਚ ਵੀ ਹਿੱਸਾ ਲਓ ਔਰ ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਚੁੱਪ ਰਹਿਣ ਦੀ ਬਜਾਏ, ਚੁੱਪ ਰਹਿਣ ਨਾਲ ਫਿਰ ਉਹਨਾਂ ਦੇ ਹੌਸਲੇ ਵੱਧ ਜਾਂਦੇ ਨੇ ਦੂਜਿਆਂ ਦੇ। ਸੋ ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। 19 ਤਰੀਕ ਨੂੰ 1 ਨੰਬਰ ਦਾ ਬਟਨ ਹੈ, 1 ਨੰਬਰ ਦਾ ਬਟਨ ਦੱਬ ਕੇ ਝਾੜੂ ਨੂੰ ਕਾਮਯਾਬ ਕਰੋ। ਤਾਂ ਸੰਜੀਵ ਅਰੋੜਾ ਜੀ ਤੁਹਾਡੇ ਉਮੀਦਵਾਰ ਨੇ, ਉਹਨਾਂ ਬਾਰੇ ਸਾਰਾ ਕੁਝ ਦੱਸ ਚੁੱਕੇ ਨੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰੇ।
ਚੁੱਕ ਲੈ।
ਸਾਡੇ ਦੇਸ਼ ਦਾ ਮਾਣ, ਜਿਨ੍ਹਾਂ ਨੇ ਦੁਨੀਆ 'ਚ ਨਾਮ ਰੌਸ਼ਨ ਕੀਤਾ, ਸਾਡੇ ਰਾਜ ਸਭਾ ਦੇ ਮੈਂਬਰ ਹਰਭਜਨ ਸਿੰਘ ਜੀ ਇੱਥੇ ਬੈਠੇ ਨੇ, ਕਿਉਂਕਿ ਉਹ ਤਾਂ ਇੱਕ ਖਿਡਾਰੀ ਨੇ, ਉਹਨਾਂ ਦੀ ਜ਼ਿੰਦਗੀ ਤਾਂ ਕੱਟ ਸਕਦੀ ਸੀ ਆਰਾਮ ਨਾਲ ਇਹਨਾਂ ਗਲੀਆਂ 'ਚ, ਉਹਨਾਂ ਨੂੰ ਕੀ ਆਉਣ ਦੀ ਲੋੜ ਸੀ ਇਹੋ ਜਿਹੇ ਵੇਲੇ। ਜਿਹੜੇ ਉਹਨਾਂ ਦੇ ਨਾਲ ਦੇ ਕ੍ਰਿਕਟਰ ਨੇ ਉਹ ਤਾਂ ਆਪਣਾ ਦੁਬਈ ਜਾਂ ਕਿਤੇ ਹੋਰ ਫਲੈਟ ਲੈ ਕੇ ਜਾਂ ਮਹਿਲ ਲੈ ਕੇ ਰਹਿੰਦੇ ਹੋਣਗੇ, ਉਹ ਤਾਂ ਆਲਰੇਡੀ ਜਿਹੜੇ ਨੇ। ਪਰ ਹਰਭਜਨ ਸਿੰਘ ਨੇ ਫੈਸਲਾ ਕੀਤਾ ਕਿ ਮੈਂ ਵੀ ਲੋਕਾਂ ਦੇ ਵਿੱਚ ਜਾਊਂਗਾ, ਜਿਨ੍ਹਾਂ ਲੋਕਾਂ ਨੇ ਮੈਨੂੰ ਬਣਾਇਆ ਹਰਭਜਨ ਸਿੰਘ, ਜੇ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ ਤਾਂ ਮੈਂ ਸਮਾਜ ਨੂੰ ਵੀ ਵਾਪਸ ਦੇਣਾ ਚਾਹੁੰਦਾ। ਬਿਲਕੁਲ ਸੇਮ ਮੇਰੀ ਹਾਲਤ ਹੈ, ਮੈਨੂੰ ਬਹੁਤ ਵੱਡਾ ਕਲਾਕਾਰ ਬਣਾਤਾ ਤੁਸੀਂ 17 ਸਾਲ ਦੀ ਉਮਰ 'ਚ, ਤੇ ਕਲਾਕਾਰ ਵੀ ਬਹੁਤ ਵੱਡੇ ਵੱਡੇ ਮਹਿਲਾਂ 'ਚ ਜਾਂ ਵੱਡੀ ਵੱਡੀ ਗੱਡੀਆਂ 'ਚ ਜਾਂ ਵਿਦੇਸ਼ਾਂ 'ਚ ਰਹਿੰਦੇ ਆ, ਪਰ ਮੈਂ ਵੀ ਫੈਸਲਾ ਇਹ ਲਿਆ ਕਿ ਮੈਂ ਸਮਾਜ ਨੂੰ ਵਾਪਸ ਵੀ ਦੇਣਾ ਹੈ। ਜੇ ਮੈਂ ਮੂਲ ਨਹੀਂ ਮੋੜ ਸਕਦਾ, ਵਿਆਜ ਤਾਂ ਮੋੜਾਂ। ਜੋ ਮੈਨੂੰ ਸਮਾਜ ਨੇ ਪਿਆਰ ਦਿੱਤਾ, ਤੁਸੀਂ ਪਿਆਰ ਦਿੱਤਾ, ਉਹਦਾ ਕੁਛ ਤਾਂ ਸਮਾਜ ਨੂੰ ਵਾਪਸ ਜਾਵੇ। ਕਿ ਆਹ ਲਓ ਜੀ, ਅਸੀਂ ਇੱਕ ਬੰਦਾ ਮਸ਼ਹੂਰ ਕੀਤਾ ਸੀ, ਉਹਨੇ ਬਾਅਦ ਚ ਆਪਣੀ ਮਸ਼ਹੂਰੀ, ਆਪਣੀ ਆਵਾਜ਼, ਆਪਣਾ ਚਿਹਰਾ ਸਾਡੇ ਵਾਸਤੇ ਵਰਤਿਆ, ਲੋਕਾਂ ਵਾਸਤੇ ਵਰਤਿਆ। ਔਰ ਮੈਂ ਅੱਜ ਵੀ ਕਹਿਣਾ, ਸ਼ਾਮਨਗਰ ਵਾਲਿਓ, ਮੇਰਾ ਚਿਹਰਾ, ਮੇਰੀ ਆਵਾਜ਼, ਮੇਰੀ ਮਸ਼ਹੂਰੀ, ਸ਼ੋਹਰਤ ਸਾਰੀ ਤੁਹਾਡੇ ਨਾਂ ਹੈ, ਜਿੱਥੇ ਮਰਜ਼ੀ ਵਰਤ ਲਿਓ।
ਜਿੱਥੇ ਮਰਜ਼ੀ ਵਰਤ ਲਿਓ, ਤੁਹਾਡੇ ਕੰਮ ਆ ਸਕੀਏ, ਬਸ ਇੰਨੀ ਕੁ ਇੱਛਾ ਹੈ, ਬਸ ਇੱਕ ਚਾਹਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਹਨੇਰੇ 'ਚ ਗਰਮੀ 'ਚ ਬੈਠੇ ਹੋ। ਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ, ਝਾੜੂ ਦਾ ਕੰਮ ਹੈ ਸਫਾਈ ਕਰਨਾ। 19 ਤਰੀਕ ਨੂੰ ਸਵੇਰੇ, ਸਫਾਈ ਸਵੇਰੇ ਸਵੇਰੇ ਹੀ ਹੁੰਦੀ ਹੈ, ਝਾੜੂ ਦੋ ਕੁ ਵਾਰੀ ਲੱਗਦਾ, ਦੁਪਹਿਰੇ ਤਾਂ ਲਾਉਂਦੇ ਨਹੀਂ, ਦੁਪਹਿਰੇ ਗਰਮੀ ਹੋ ਜਾਂਦੀ ਥੋੜੀ।
ਇੱਥੇ ਲੇਟ ਜਾ।
ਸੋ ਪਹਿਲਾਂ ਸਵੇਰੇ ਸਵੇਰੇ ਸਫਾਈ ਕਰਿਆ ਆਇਓ, ਦੁਪਹਿਰੇ ਵੈਸੇ ਮੌਸਮ ਉਸ ਦਿਨ ਠੀਕ ਦੱਸਦੇ ਆ, ਪ੍ਰਮਾਤਮਾ ਵੀ ਨਾਲ ਹੈ ਆਪਣੇ। ਬਾਕੀ ਜਿਹੜਾ ਝਾੜੂ ਰਹਿ ਗਿਆ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਦਿਓ ਸ਼ਾਮ ਨੂੰ ਲਾ ਲਿਓ, 5-6 ਵਜੇ ਤੱਕ ਵੋਟਾਂ ਪੈਣਗੀਆਂ। ਪਰ ਇਹ ਨਾ ਹੋਵੇ ਕਿ ਝਾੜੂ ਲਾਉਣਾ ਹੀ ਭੁੱਲ ਗਏ ਤੇ ਬਾਅਦ ਚ ਫਿਰ ਗੰਦਗੀ ਨੂੰ ਦੋਸ਼ ਦੇਈ ਜਾਈਏ। ਝਾੜੂ ਤੁਹਾਡੇ ਹੱਥ ਹੈ 19 ਤਰੀਕ ਨੂੰ, 19 ਤਰੀਕ ਤੋਂ ਬਾਅਦ ਝਾੜੂ ਜਿਹੜਾ ਉਹ ਜ਼ਿੰਮੇਵਾਰੀ ਨਿਭਾਉਣੀ ਉਹਦੀ ਉਹ ਸਾਡੇ ਹੱਥ ਹੈ।